ਹਾਂਜੀ, ਇਹ ਇਹ ਕਹਿੰਦੇ ਵੀ ਮੈਂ ਸ਼ੁਰੂਆਤ ਜੀ ਕਿਵੇਂ ਕਰਾਂ? ਸ਼ੁਰੂਆਤ ਪਹਿਲਾਂ ਭਾਈ ਸਾਹਿਬ ਤੋਂ ਕਰਨੀ ਹੈ ਵੀ ਸਾਡੇ ਸਤਿਕਾਰਯੋਗ, ਇੱਥੇ ਤੋਂ ਸਤਿਕਾਰਯੋਗ ਕਹਿ ਲਓ, ਕੋਈ ਗੱਲ ਨਹੀਂ, ਘਰ ਸਾਨੂੰ ਪਤਾ ਹੀ ਹੈ। ਤੇ ਸਤਿਕਾਰਯੋਗ ਕਹਿ ਕੇ ਹਨਾ ਅਹ ਸ਼ੁਰੂਆਤ ਕਰ ਲਓ, ਫਿਰ ਇੱਕ ਇੱਕ ਨੂੰ ਥੋੜਾ ਜਿਹਾ ਅਹ, ਅਹ, ਹਾਂ, ਰਿਲੇਸ਼ਨ ਦੱਸਦੇ ਜਾਓ ਤੇ ਨਾਂ ਦੱਸਦੇ ਜਾਓ। ਬਾਕੀ ਅਹ, ਨਵੀਂ ਜਾਂ ਨਵੀਂ, ਉਹ ਜਦ ਵੀ ਅਹ, ਨਵੀਂ ਭਾਬੀ ਬਾਰੇ ਗੱਲ ਕਰਦੇ ਆ, ਮੈਂ ਪੁੱਛਦਾ ਹੁੰਦਾ ਵੀ ਨਵੀਂ ਭਾਬੀ ਜੀ, ਕਹਿੰਦੇ ਨਹੀਂ ਸਰ, ਨਵੀਂ ਨਹੀਂ ਨਵੀਂ। ਤੇ ਕਰਾਓ ਜੀ।
ਹੈਲੋ, ਹਾਂਜੀ, ਮੇਰੇ ਹਸਬੰਡ ਦੀ ਇੰਟਰੋਡਕਸ਼ਨ ਤਾਂ ਦੇ ਦਿੱਤੀ ਸਰ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਮੇਰੇ ਸਿਸਟਰ ਇਨ ਲਾ ਮੀਨਸ ਨਨਦ ਡਾਕਟਰ ਅੰਜੂ ਮਲਹੋਤਰਾ।
ਉਹਨਾਂ ਦੇ ਨਾਲ ਹੀ ਬੋਲ ਦੋ ਜੀ।
ਉਹ ਹਾਂਜੀ, ਉਹ ਡਾਕਟਰ ਸਾਹਿਬ ਡਾਕਟਰ ਮੁਕੇਸ਼ ਮਲਹੋਤਰਾ।
ਅੱਛਾ,
ਉਸ ਤੋਂ ਬਾਅਦ ਮੇਰੀ ਦੇਵਰਾਨੀ, principal S U S academy Saur, Missus Navi Kiran. ਹਾਂਜੀ, ਸਾਡੀ ਨੂੰਹ ਰਾਣੀ ਪੂਜਾ ਘਈ, ਇਹ ਲੈਕਚਰਰ ਕਿਤਨਾ ਹੈ? Lecturer commerce. ਹਾਂਜੀ, ਗੌਰਵ ਗੌਰਵ ਘਈ ਦੇ ਵਾਈਫ, ਅਚੀਵਰ ਪੁਆਇੰਟ ਵਾਲੇ, ਠੀਕ ਹੈ ਜੀ।
ਗੌਰ ਗੌਰ
ਉਸ ਤੋਂ ਬਾਅਦ ਸਾਡੀ ਨੂੰਹ ਰਾਣੀ ਦੇ ਮਦਰ ਹੈ ਸਾਡੇ ਸਮਝਣ ਜੀ, ਸਿਮਰਨ ਦੇ ਮੰਮੀ ਹੈ, ਉਹ ਸਿਮਰਨ ਦੇ ਪਾਪਾ ਹੈ। ਉਸ ਤੋਂ ਬਾਅਦ ਨੈਂਸੀ ਹੈ ਮੇਰੀ ਭਤੀਜੀ, ਉਹਨਾਂ ਦੇ ਹਸਬੰਡ ਹੈ ਇਹ। ਉਹ ਅੱਛਾ ਜੀ, ਬਾਹਰ ਗਏ ਹੈ, ਉਹ ਬਾਹਰ ਗਏ ਹੈ।
ਬਾਅਦ ਚ
ਇਹ ਸਾਡੀ ਭਤੀਜੀ ਵੀ ਹੈ ਤੇ ਇਹਨਾਂ ਦੇ ਮਾਸੀ ਜੀ ਦੀ ਦੋਤੀ ਦੋਹਤ ਨੂੰਹ ਵੀ ਹੈ। ਇਹਨਾਂ ਦਾ ਰਿਸ਼ਤਾ ਅਸੀਂ ਕਰਵਾਇਆ ਸੀ।
ਚਲੋ ਲਿਖ ਕੇ
ਹਾਂਜੀ,
ਉਹ ਲਿਖ ਲਾਂਗੇ ਜੀ, ਸਾਨੂੰ ਕਈ ਵਾਰੀ ਯਾਦ ਘੱਟ।
ठीक है। आंखों की आवाज कुछ और होती है, आंखों की आवाज कुछ और होती है, आंसुओं की आग कुछ और होती है। कौन चाहता है बिछुड़ना अपनों से, मजबूरी की बात ही कुछ और होती है। ਰਿਸਪੈਕਟਡ ਮੁੱਖ ਅਧਿਆਪਕਾ ਜੀ ਅਤੇ ਅਧਿਆਪਕ ਸਾਹਿਬਾਨ ਅਤੇ ਪਿਆਰੇ ਬੱਚੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਇੰਨਾ ਸਾਨੂੰ ਇੰਨਾ ਪਿਆਰ ਸਤਿਕਾਰ ਦੇਣ ਲਈ ਅਤੇ ਸਾਡੇ ਸਨਮਾਨ ਦੇ ਵਿੱਚ ਇਹ ਆਯੋਜਨ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ। ਮੈਨੂੰ ਇਸ ਸਕੂਲ ਵਿੱਚ ਕੰਮ ਕਰਦੀ ਨੂੰ ਪੰਦਰਾਂ ਸਾਲ ਹੋ ਗਏ ਹੈ। ਪਤਾ ਹੀ ਨਹੀਂ ਲੱਗਿਆ ਇਹ ਪੰਦਰਾਂ ਸਾਲ ਦਾ ਲੰਬਾ ਸਮਾਂ ਕਿੱਦਾਂ ਨਿਕਲ ਗਿਆ। ਹੁਣ ਜਦੋਂ ਮੈਂ ਸੋਚਦੀ ਹਾਂ ਵੀ ਕੱਲ੍ਹ ਤੋਂ, ਯਾਨੀ ਇੱਕ ਸਤੰਬਰ ਤੋਂ ਮੈਂ ਹਰ ਰੋਜ਼ ਦੀ ਤਰ੍ਹਾਂ ਸਕੂਲ ਨਹੀਂ ਜਾਣਾ, ਤਾਂ ਮੇਰਾ ਮਨ ਬਹੁਤ ਖਰਾਬ ਹੁੰਦਾ ਹੈ। ਸਾਰੇ ਸਟਾਫ ਦੇ ਨਾਲ ਨਾਲ ਇਹ ਪਿਆਰੇ ਬੱਚੇ ਵੀ ਬਹੁਤ ਯਾਦ ਆਉਣਗੇ।
ਮੈਂ ਆਪਣੀ ਡਿਊਟੀ ਤੋਂ ਰਿਟਾਇਰ ਹੋ ਰਹੀ ਹਾਂ, ਆਪਣੀ ਨੌਕਰੀ ਤੋਂ ਰਿਟਾਇਰ ਹੋ ਰਹੀ ਹਾਂ, ਆਪਣੇ ਰਿਸ਼ਤਿਆਂ ਤੋਂ ਨਹੀਂ। ਉਮੀਦ ਕਰਦੀ ਹਾਂ ਕਿ ਆਪਣੇ ਰਿਸ਼ਤੇ ਹਮੇਸ਼ਾ ਹੀ ਇਸ ਤਰ੍ਹਾਂ ਪਿਆਰ ਭਰੇ ਬਣੇ ਰਹਿਣਗੇ। ਮੇਰੇ ਵੱਲੋਂ ਕਦੇ ਵੀ ਕਿਸੇ ਵੀ ਬੜੇ ਜਾਂ ਛੋਟੇ ਨੂੰ ਜਾਣੇ ਅਣਜਾਣੇ ਕੋਈ ਵੀ ਅਪਸ਼ਬਦ ਕਹੇ ਗਏ ਹੋਣ ਤਾਂ ਮੈਂ ਖਿਮਾ ਦੀ ਜਾਚਕ ਹਾਂ। यादों के भंवर में एक पल हमारा हो, यादों के भंवर में एक पल हमारा हो, खुशियों के चमन में एक गुल हमारा हो। जब भी आप याद करें अपनों को, उन यादों में एक जिक्र हमारा हो। धन्यवाद।
ਹਾਂਜੀ, ਬਹੁਤ ਬਹੁਤ ਧੰਨਵਾਦ ਮੈਡਮ ਜੀਆਂ ਦਾ। ਕੱਲ ਮੇਰੀ ਗੱਲ ਹੋ ਰਹੀ ਸੀ, ਜਦੋਂ ਕਹਿੰਦੇ ਸੀ ਨਾ ਇਹ ਵੀ ਮੈਂ ਬੋਲਣਾ ਨਹੀਂ।
ਇੱਕ ਕਿੰਨੀ ਮਤਲਬ ਪਵਿੱਤਰ ਰਿਸ਼ਤਾ ਬਣਦਾ ਹੈਗਾ ਭੈਣ ਜੀ ਕਹਿ ਕੇ, ਮੈਡਮ ਕਹਿ ਕੇ ਅਲੱਗ ਜਿਹਾ ਬਣਦਾ ਹੈਗਾ।
ਅੱਜ ਆਪਾਂ ਇੱਕ ਵਿਦਾਇਗੀ ਸਮਾਂ ਸਮਾਗਮ ਦੇ ਵਿੱਚ ਪਹੁੰਚੇ ਹੋਏ ਹਾਂ, ਜਿਹੜੇ ਕਿ ਪਿੰਡ ਉਗਰਾਹਾਂ ਦੇ ਵਿੱਚ ਰੋਜੀ ਮੈਡਮ ਸਰਕਾਰੀ ਹਾਈ ਸਕੂਲ ਦੇ ਵਿੱਚ ਸੇਵਾਵਾਂ ਨਿਭਾਉਂਦੇ ਸੀ।
ਸੋ ਆਪਣੇ ਕੋਲੇ ਹੈਗਾ ਬਹੁਤ ਕੁਛ ਹਲੇ ਕਹਿਣ ਨੂੰ। ਅਗਲੀ ਕਵਿਤਾ ਲੈ ਕੇ ਆ ਰਿਹਾ ਹੈ ਖੁਸ਼ ਕਮਲਪ੍ਰੀਤ ਸਿੰਘ, ਜਿਹੜਾ ਕਿ ਸਾਡਾ ਇੱਕ ਐਕਸ ਸਟੂਡੈਂਟ ਹੈ, ਨਾਓ is a teacher.
ਉਹਨਾਂ ਦੀ ਅੱਜ ਰਿਟਾਇਰਮੈਂਟ ਹੈ। ਉਹਨਾਂ ਨੂੰ ਤਕਰੀਬਨ ਲਗਭਗ ਇਸ ਪਿੰਡ ਦੇ ਵਿੱਚ ਪੰਦਰਾਂ ਸਾਲ ਹੋ ਗਏ।
ਸਾਡੇ ਕੋਲੇ ਡੀਪੀ ਲਗਾ ਰਿਹਾ ਬੱਚਾ। ਇਹਦੇ ਪਿਤਾ ਜੀ ਨੇ ਲਿਖੀ ਹੈ ਇਹ ਕਵਿਤਾ ਤੇ ਮੈਡਮ ਦੇ ਬਾਰੇ ਚ ਲਿਖੀ ਹੈਗੀ।
ਪੰਦਰਾਂ ਸਾਲ ਦੇ ਵਿੱਚ ਜੋ ਉਹਨਾਂ ਨੇ ਸੇਵਾਵਾਂ ਨਿਭਾਈਆਂ, ਬਹੁਤ ਸ਼ਲਾਘਾਯੋਗ ਨੇ।
ਆਓ welcome ਕਰਦੇ ਹਾਂ ਖੁਸ਼ ਕਮਲ ਸਿੰਘ।
ਮੈਡਮ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਪੂਰੇ ਤਨਦੇਹੀ ਨਾਲ ਆਪਣੀ ਸੇਵਾ ਨਿਭਾਈ, ਕਿਉਂਕਿ ਜਿਹੜੇ ਮੈਡਮ ਹੁੰਦੇ ਨੇ, ਇਹਨਾਂ ਦਾ ਬੱਚਿਆਂ ਦੇ ਨਾਲ ਇੱਕ ਮਾਂ ਵਾਲਾ ਰਿਸ਼ਤਾ ਹੁੰਦਾ ਹੈ, ਕਿਉਂਕਿ ਇਹਨਾਂ ਨੇ ਬੱਚਿਆਂ ਦੀ ਜਿਹੜੀ ਜ਼ਿੰਦਗੀ ਹੈ ਸ਼ੁਰੂ ਹੁੰਦੀ ਹੈ ਜਿੱਥੋਂ, ਉਹ ਵਿੱਦਿਆ ਤੀਜਾ ਨੇਤਰ ਹੈ, ਆਪਾਂ ਆਮ ਕਹਿੰਦੇ ਹਾਂ, ਹੈ ਵੀ ਹੈ।
ਸਤਿਕਾਰਯੋਗ।
ਤੇ ਇਹਨਾਂ ਦੀ ਪੜ੍ਹਾਈ ਦੇ ਨਾਲ ਜਿਹੜੇ ਬੱਚੇ ਨੇ ਪੜ੍ਹ ਕੇ ਵੱਡੇ ਵੱਡੇ ਅਫਸਰ ਬਣਨੇ, ਵੱਡੇ ਵੱਡੇ ਅਹੁਦਿਆਂ 'ਤੇ ਜਾਣਾ, ਇਹ ਜਿਹੜੀ ਦੇਣ ਹੈ ਇੱਕ ਸਕੂਲ ਤੋਂ ਸ਼ੁਰੂ ਹੁੰਦੀ ਹੈ। ਉਹਦੇ ਵਿੱਚ ਇਹ ਮੈਡਮ ਨੇ ਆਪਣਾ ਪੂਰਾ ਤਨਦੇਹੀ ਦੇ ਨਾਲ ਪੂਰੇ ਹੀ ਸਟਾਫ ਨੇ ਜਿਹੜਾ ਆਪਣਾ ਨਿਭਾਇਆ। ਉਸ ਦੇ ਵਿੱਚ ਅਸੀਂ ਪਿੰਡ ਵੱਲੋਂ ਕਈ ਵਾਰੀ ਇੱਥੇ ਆ ਜਾਂਦੇ ਹਾਂ, ਦੇਖਦੇ ਹਾਂ, ਸਰਪੰਚ ਸਾਹਿਬ, ਪੰਚਾਇਤ, ਹੋਰ ਆਗੂ ਵੀ ਦੇਖਦੇ ਰਹਿੰਦੇ ਵੀ ਸਕੂਲ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਜਾਂ ਕਿਸ ਤਰ੍ਹਾਂ ਦੀ ਕੋਈ ਐਸੀ ਹੋਵੇ, ਪਰ ਇਹ ਮੈਡਮ ਨੇ ਜਿੰਨੀਆਂ ਵੀ ਸੇਵਾਵਾਂ ਨਿਭਾਈਆਂ ਬਹੁਤ ਹੀ ਸ਼ਲਾਘਾਯੋਗ ਸੀ। ਉਹਨਾਂ ਦੀ ਅੱਜ ਰਿਟਾਇਰਮੈਂਟ ਹੈ। ਰਿਟਾਇਰਮੈਂਟ ਦੇ ਉੱਤੇ ਸਾਡੇ ਪਿੰਡ ਦੇ ਜਿਹੜੇ ਮੋਹਤਬਰ ਨੇ, ਸਭ ਨੂੰ ਸੁਨੇਹਾ ਦਿੱਤਾ, ਸਭ ਆਏ ਨੇ। ਅਸੀਂ ਮੈਡਮ ਜੀ ਦਾ ਧੰਨਵਾਦ ਕਰਦੇ, ਜੀ ਆਇਆਂ ਨੂੰ ਆਖਦੇ ਹਾਂ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੋ ਮੈਡਮ ਜੀ ਬਾਰੇ ਇੰਟਰਵਿਊ ਆਪਾਂ ਨੇ ਸਟਾਫ ਤੋਂ ਸੁਣਿਆ, ਬਾਕੀ ਸਾਡੇ ਤੋਂ ਸਿਆਣੇ ਸਾਬਕਾ ਸਰਪੰਚ ਜੈਲ ਸਿੰਘ ਜੀ, ਗੁਰਜੀਤ ਸਿੰਘ ਜੀ, ਸਾਡੇ ਜਥੇਦਾਰ ਪ੍ਰਧਾਨ ਨੇਕ ਸਿੰਘ ਜੀ, ਬਿੰਦਰ ਸਿੰਘ ਸਰਪੰਚ, ਕਸ਼ਮੀਰ ਸਿੰਘ, ਸਾਰੀ ਖੜੀ ਹੈ ਪੰਚਾਇਤ, ਪਿੰਡ ਦੇ ਮੋਹਤਬਰ ਸੱਜਣ ਕਰਮ ਸਿੰਘ ਜੀ ਹੋਰੇ, ਸਾਰਿਆਂ ਨੂੰ ਪਤਾ ਹੀ ਹੈ ਵੀ ਸਟਾਫ ਕਿਹੋ ਜਿਹਾ। ਬਹੁਤ ਵਧੀਆ ਸਟਾਫ ਹੈ, ਖਾਸ ਕਰਕੇ ਜੋ ਰੋਜੀ ਮੈਡਮ, ਅੱਜ ਤੱਕ ਇਹਨਾਂ ਦੀ ਕੋਈ ਵੀ ਸ਼ਿਕਾਇਤ ਜਾਂ ਕੋਈ ਵੀ ਇਹ ਗੈਰ ਹਾਜ਼ਰ ਹੋਏ ਹੋਣ, ਇਹੋ ਜਿਹੀ ਕੋਈ ਵੀ ਗੱਲ ਨਹੀਂ ਹੋਈ। ਬਹੁਤ ਹੀ ਵਧੀਆ ਸੁਭਾਅ, ਨਿੱਘਾ ਸੁਭਾਅ, ਜਿਵੇਂ ਬੱਚਿਆਂ ਨੂੰ ਬੜਾ ਹੀ ਢੰਗ ਨਾਲ ਪੜ੍ਹਾਉਣਾ, ਪਿਆਰ ਨਾਲ ਪੜ੍ਹਾਉਣਾ, ਪਿੰਡ ਜਿਵੇਂ ਸਕੂਲ ਦੀ ਕੋਈ ਦੇਖਭਾਲ, ਜਿਵੇਂ ਬੂਟੇ ਲਾਉਣੇ, ਫਲਦਾਰ, ਫੁੱਲਦਾਰ, ਹੋਰ ਵੀ ਸਾਫ਼ ਸਫਾਈ ਦਾ ਜੋ ਧਿਆਨ ਹੈ, ਉਹ ਮੈਡਮ ਜੀ ਨੇ ਬਾਖੂਬੀ ਨਿਭਾਇਆ ਹੈ। ਅਤੇ ਬਾਕੀ ਮੈਡਮ ਜੀ ਦਾ ਨਾਮ ਵੀ ਦੇਖੋ ਰੋਜੀ ਹੈ। ਮਹਾਰਾਜ ਦੇ ਜਾਪ ਸਾਹਿਬ ਦੇ ਵਿੱਚ ਬਚਨ ਹਨ, ਇਹ ਰੋਜੀ ਰਜਾਇਕ ਹੈ। ਜੋ ਰੋਜੀ ਹੁੰਦੀ ਹੈ ਨਾ, ਇਹ ਬਹੁਤ ਵੱਡਾ ਸ਼ਬਦ ਹੈ, ਇਹਦੇ ਬਹੁਤ ਵੱਡੇ ਅਰਥ ਨੇ। ਉਹ ਅਰਥਾਂ ਨੂੰ ਵੀ ਜੇ ਆਪਾਂ ਦੇਖੀਏ ਤਾਂ ਇੱਕ ਰੋਜੀ, ਰੋਜੀ ਦਾ ਮਤਲਬ ਹੁੰਦਾ ਹੈਗਾ ਖਾਣਾ, ਜੋ ਸਾਰਾ ਸੰਸਾਰ ਛਕਦਾ ਹੈ। ਪਰ ਇਹ ਮੈਡਮ ਨੇ ਉਸੇ ਤਰੀਕੇ ਨਾਲ ਹੀ, ਜਿਵੇਂ ਇਹਨਾਂ ਦਾ ਨਾਮ ਰੋਜੀ ਹੈ, ਇਹਨਾਂ ਨੇ ਸ਼ਬਦ ਦਾ ਇੱਕ ਵਰਤਾਰਾ ਕੀਤਾ ਬਹੁਤ ਵੱਡਾ। ਸਾਡੇ ਨਗਰ ਦੇ ਬੱਚਿਆਂ ਨੂੰ ਇਹਨਾਂ ਦੀ ਬਹੁਤ ਵੱਡੀ ਦੇਣ ਹੈ। ਤੋ ਇਸ ਕਰਕੇ ਅਸੀਂ ਸਾਰੇ ਨਗਰ ਵੱਲੋਂ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਉਹਨਾਂ ਵਾਸਤੇ ਸਤਿਗੁਰਾਂ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ ਅਤੇ ਸਾਡੇ ਨਗਰ ਨੂੰ ਇਸੇ ਤਰ੍ਹਾਂ ਹੀ ਵਧੀਆ ਤੋਂ ਵਧੀਆ ਟੀਚਰ ਮਿਲਣ। ਸਾਰਿਆਂ ਦਾ ਧੰਨਵਾਦ ਜੀ।
ਇੱਕ ਜਾਵੇ ਰਫਤਾਰ ਜ਼ਮਾਨੇ ਦੀ ਕਰਿਆ ਤੇਜ਼ ਨਾ ਹੋਵੇ ਢਿੱਲੀ। ਲੱਖ ਰਾਜੇ ਪੈ ਤੁਰ ਗਏ, ਉਥੇ ਦੀ ਉਥੇ ਹੈ ਦਿੱਲੀ। ਗਏ ਲੁੱਟ ਵਿਚਾਰੀ ਨੂੰ ਨਾਦਰ ਸ਼ਾਹ ਵਰਗੇ ਕਰਤਾਵੇ। ਜਗ ਜੰਕਸ਼ਨ ਰੇਲਾਂ ਦਾ ਕਾਫਿਰ ਕਈ ਪਹਿਲੀ ਡਾਕ ਚੜੇ, ਬਾਕੀ ਟਿਕਟਾਂ ਲੈਣ ਮੁਸਾਫਿਰ। ਹੈ ਸਿਗਨਲ ਹੋਇਆ ਵਾ ਗਾਰਡ ਵਿਸਲਾਂ ਪਿਆ ਵਜਾਵੇ। ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ। ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ। ਘਰ ਨੂੰ ਨੇ ਸਾਂਭ ਲਿਆ, ਤੁਰ ਗਈ ਧੀ ਚਾੜ ਕੇ ਪੱਲੇ। ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਦੇ ਵੱਲ ਚੱਲੇ। ਕਿਧਰੇ ਜ਼ੋਰ ਮਕਾਨਾਂ ਦਾ, ਕਿਧਰੇ ਹਨ ਵਿਆਹ ਦੇ ਮਕਲਾਵੇ।